ਜਿਸ ਰਸਤੇ ਚੱਲ ਕੇ ਆਏ ਸੀ, ਉਹ ਰਸਤਾ ਸੌਖਾ ਨਹੀਂ ਸੀ। ਪੱਥਰਾਂ ਨਾਲ ਭਰੇ ਰਾਹ, ਥਕਾਵਟ ਭਰੇ ਕਦਮ ਤੇ ਠੰਡੀ ਹਵਾ। ਪਰ ਇਹਨਾਂ ਸਭ ਦੇ ਬਾਵਜੂਦ ਦਿਲ ਅੰਦਰ ਇੱਕ ਅਜਿਹੀ ਤਾਜ਼ਗੀ ਸੀ ਜਿਹੜੀ ਸਿਰਫ ਹੇਮਕੁੰਟ ਸਾਹਿਬ ਹੀ ਮਿਲਦੀ ਹੈ। ਜਦੋਂ ਗੁਰੂ ਘਰ ਤੋਂ ਵਾਪਸ ਮੁੜਦੇ ਹਾਂ, ਉਸ ਵੇਲੇ ਦਿਲ ਵਿੱਚ ਇੱਕ ਥੋੜ੍ਹੀ ਖਾਮੋਸ਼ੀ ਹੋ ਜਾਂਦੀ ਹੈ, ਪਰ ਸਾਥ ਨਾਲ ਲੈ ਜਾਂਦੇ ਹਾਂ ਬੇਸ਼ੁਮਾਰ ਯਾਦਾਂ, ਜੋ ਹਰ ਵਾਰ ਜ਼ਿੰਦਗੀ 'ਚ ਹੌਸਲਾ ਦਿੰਦੀਆਂ ਨੇ। ਚਲੋ ਜੀ, ਲਾਈਫ ਦੇ ਰੋਡ ਤੇ ਅੱਗੇ ਵਧੀਏ ਸ਼੍ਰੀ ਹੇਮਕੁੰਟ ਦੇ ਆਸ਼ੀਰਵਾਦ ਨਾਲ, ਕਿਉਂਕਿ ਅਜੇ ਕਹਾਣੀ ਮੁੱਕੀ ਨਹੀਂ।
ਪੌੜੀਆਂ ਰਾਹੀਂ ਜਾ ਰਹੇ ਹਾਂ ਅਸੀਂ, ਥੋੜਾ ਟਾਈਮ ਲੱਗਣਾ। ਤਕਰੀਬਨ 700 ਤੋਂ 900 ਪੌੜੀ ਆ, ਗਿਣੀ ਤਾਂ ਹੈ ਨਹੀਂ ਮੈਂ।
ਵੈਸੇ ਕਹਿੰਦੇ ਆ ਇਹ।
ਹਾਂ,
ਕਹਿੰਦੇ ਆ ਨਹੀਂ ਆ, ਮੰਨ ਲਓ ਕੋਈ 800 ਦੱਸਦਾ, ਕੋਈ 850, ਇਸ ਕਰਕੇ ਆਪਾਂ 700 ਤੋਂ 900 ਦੱਸਤਾ।
ਹਾਂ, ਕੋਈ 700, ਕੋਈ 900। ਤੇ ਇੱਧਰ ਨੂੰ ਜਾਣਾ ਹੁਣ, ਪਹਿਲਾਂ ਕੁਝ ਖਾ ਲਈਏ। ਤੇ ਇੱਧਰ ਦੀ ਗਏ ਸੀ ਆਪਾਂ। ਬੰਟੇ, ਕਿੱਦਾਂ ਰਿਹਾ?
ਬਹੁਤ ਵਧੀਆ।
ਦਰਸ਼ਨ ਸੋਹਣੇ ਹੋਏ ਨਾ?
ਸੋਹਣੇ। ਪਰ ਇੱਥੇ ਉਤਰਨਾ ਵੀ ਚੜ੍ਹਾਈ ਨਾਲੋਂ ਜ਼ਿਆਦਾ ਮੁਸ਼ਕਲ ਆ ਉਤਰਨਾ ਪੌੜੀਆਂ ਤੇ।
ਬਾਕੀ ਬਹੁਤ ਬੁਰੀ ਹਾਲਤ ਹੋਈ, ਬਹੁਤ ਜ਼ਿਆਦਾ ਬੁਰੀ ਹਾਲਤ ਹੋਈ। ਹੁਣ ਉਤਰਦਿਆਂ ਨੂੰ ਭੁੱਖ ਲੱਗ ਗਈ ਹੈ ਨਾ?
ਭੁੱਖ ਲੱਗ ਗਈ। ਹਲੇ ਖਿਚੜੀ ਖਾ ਕੇ ਤੁਰੇ ਸੀਗੇ ਉੱਤੋਂ,
ਹਾਂ, ਖਿਚੜੀ ਦਾ ਪਤਾ ਨਹੀਂ ਕਿੱਥੇ ਚਲ ਗਈ, ਢਿੱਡ ਨੂੰ ਖਾਲੀ ਆ ਸਾਡਾ।
ਉਹ ਪਤਾ ਹੀ ਨਹੀਂ ਲੱਗਾ ਕੁਛ।
ਲਓ ਜੀ, ਪਰਾਂਠਾ ਆ ਗਿਆ ਆਪਣਾ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਡਰਾਈ ਪਰਾਠਾ ਆ, ਆਲੂ ਇਹਨੂੰ ਭਰੇ ਲੱਗ ਰਹੇ ਮੈਨੂੰ ਪੂਰੇ। ਖਾ ਲਈਏ ਪਹਿਲਾਂ। ਮੈਂ ਢਾਈ ਪਰੌਂਠੇ ਖਾ ਲਏ, ਮੈਂ ਸਵਾ ਕੁ ਦੋ ਪਰੌਂਠੇ ਖਾ ਲਏ, ਬੰਟੀ ਨੇ ਪੌਣਾ ਕੁ ਪਰੌਂਠਾ ਖਾਧਾ। ਤੇ ਵੀਡੀਓ ਜ਼ਿਆਦਾ ਨਹੀਂ ਬਣਾਉਣੀ ਆਪਾਂ ਹੁਣ।
ਆ ਦੇਖੋ, ਥੱਲੇ ਬਹੁਤ ਚਿੱਕੜ ਆ, ਉੱਪਰੋਂ ਵੀ ਕਾਫੀ ਪੱਥਰ ਰੁੜ ਕੇ ਥੱਲੇ ਆਏ ਆ। ਆ ਦੇਖੋ, ਬਾਰਿਸ਼ ਹੋ ਕੇ ਹਟੀ ਮੇਰੇ ਹਿਸਾਬ ਨਾਲ ਕਾਫੀ। ਇੱਥੋਂ ਬਸ ਗੋਬਿੰਦ ਧਾਮ ਰਹਿ ਗਿਆ ਆ 1.5 ਕਿਲੋਮੀਟਰ ਤੇ ਆ ਬਾਈ ਆਪਣੇ ਨਾਲ ਉੱਪਰੋਂ ਸਫਰ ਕਰ ਰਿਹਾ ਆ। ਅੱਛਾ, ਕਦੋਂ ਆਏ ਸੀ ਆਪਾਂ?
ਅੱਜ ਮਾਰਨਿੰਗ ਬਾਈ।
ਮਾਰਨਿੰਗ।
Hemkund Sahib ਨੂੰ।
ਕਿੰਨੇ ਟਾਈਮ 'ਚ ਯਾਤਰਾ ਕਰ ਲਈ ਸੀ?
ਲੱਗ ਗਏ ਸੀ ਬਈ 5 ਕੁ ਘੰਟੇ।
5 ਘੰਟੇ। ਕਿੰਨੇ ਵਜੇ ਪਹੁੰਚ ਗਏ ਸੀ ਉੱਤੇ?
ਲਾ ਲਓ ਵੀ 7 ਕੁ ਵਜੇ ਚੱਲੇ ਆ ਬਈ।
7 ਕੁ ਵਜੇ।
ਲਾ ਲਓ ਵੀ ਅਰਦਾਸ ਦੇ ਟਾਈਮ ਦੇ ਨੇੜੇ ਤੇੜੇ ਜੇ
ਮਤਲਬ 12 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ।
ਮੈਕਸਿਮਮ ਟਾਈਮ ਤਾਂ ਮੈਨੂੰ ਯਾਦ ਨਹੀਂ ਹੈਗਾ ਵੀ ਅਰਦਾਸ ਵੀ ਕਿੰਨੇ ਵਜੇ ਹੋਈ ਆ।
ਅੱਛਾ ਜੀ।
ਹਾਂਜੀ।
ਅੱਛਾ, ਪਹੁੰਚ ਗਏ ਸੀ ਟਾਈਮ ਨਾਲ।
ਹਾਂਜੀ।
ਚਲੋ ਵਧੀਆ, ਦਰਸ਼ਨ ਵਧੀਆ ਹੋਏ।
ਹਾਂਜੀ, ਪੂਰੇ ਵਧੀਆ।
ਹੁਣ ਸਾਡਾ ਵੀ ਗਲਾ ਖਰਾਬ ਆ ਸੀ, ਬੁਖਾਰ ਹੀ ਸਾਨੂੰ ਚੜਿਆ ਸੀ ਜੇ ਉੱਪਰ ਗਏ। ਕੱਲ ਵੀ ਬੁਖਾਰ ਸੀ, ਅੱਜ ਵੀ ਬੁਖਾਰ ਹੀ ਆ, ਆਵਾਜ਼ ਚੇਂਜ ਹੋਈ ਆ। ਬਾਕੀ ਸਾਨੂੰ ਵੀ ਦਰਸ਼ਨ ਵਧੀਆ ਹੋਏ ਆ ਤੇ ਹੁਣ ਆਪਾਂ ਬਾਈ ਨਾਲ ਉੱਪਰੋਂ ਗੱਲ ਕਰਦੇ ਆ ਸੀ, ਵਧੀਆ ਲੱਗਾ ਕਾਫੀ। ਮੈਂ ਚਲੋ ਥੋੜਾ ਸ਼ਾਟ ਲੈ ਲੈਂਦੇ ਆ। ਤੇ ਥੱਲੇ ਚਿੱਕੜ ਬੜਾ ਦੇਖੋ। ਆਪਾਂ ਸਵੇਰੇ ਸੋਚਿਆ ਸੀ ਜਦੋਂ ਆਪਾਂ ਇੱਥੋਂ ਲੰਘੇ ਸੀ ਵੀ ਉਦੋਂ ਹਨੇਰਾ ਸੀ, ਆਪਾਂ ਕੋਈ ਵਿਊ ਨਹੀਂ ਲੈ ਪਾਏ। ਹੁਣ ਵਾਪਸ ਆਏ, ਹੁਣ ਵੀ ਹਨੇਰਾ ਹੀ ਆ।
ਹਾਂ, ਲੇਟ ਹੋ ਗਏ ਉੱਪਰ ਬਾਰਿਸ਼ ਹੋਣ ਦੇ ਕਾਰਨ।
ਤੇ ਹਾਂ, ਬਾਰਿਸ਼ ਹੋਣ ਦੇ ਕਾਰਨ ਲੇਟ ਹੋ ਗਿਆ। ਉਦਾਂ ਇਦਾਂ ਵੀ ਅਸੀਂ ਤਾਂ ਇੱਕ ਵਾਰੀ ਰਾਹ 'ਚ ਸਟੇ ਲਈ ਨਾ ਰੁਕ ਕੇ, ਪਰ ਉਹ ਸਟੇ ਕਾਫੀ ਅੱਧੇ ਪੌਣੇ ਘੰਟੇ ਦੀ ਸੀ, ਬੈਠੇ ਰਹੇ।
ਹਾਂ
ਉਹ ਸਾਹਮਣੇ ਗਲੇਸ਼ੀਅਰ ਦੇਖੋ ਤੁਸੀਂ। ਆਪਾਂ ਪਹੁੰਚ ਗਏ ਬਸ ਇੱਥੋਂ 500 ਮੀਟਰ ਹੋਰ ਹੋਣਾ ਨਾ।
ਹਾਂ,
ਆਪਾਂ ਥੱਲੇ ਪਹੁੰਚ ਗਏ ਆ ਤੇ ਆਵਾਜ਼ ਮੇਰੀ ਇੱਕਦਮ ਹੀ ਹੁਣ ਡੈਡ ਆ, ਆਵਾਜ਼ ਸ਼ਾਇਦ ਤੁਹਾਨੂੰ ਸੁਣਦੀ ਵੀ ਨਹੀਂ ਹੋਊਗੀ। ਹੁਣ ਆਪਾਂ ਸਿੱਧਾ ਦੀਪੂ ਹੁਣਾਂ ਕੋਲ ਜਾ ਕੇ ਮਿਲਾਂਗੇ, ਨਹੀਂ ਤਾਂ ਰਸਤੇ ਦੇਖਾਂ ਇੱਕ ਪੁਲ ਆਉਂਦਾ ਹੈ, ਜੇ ਉਹਦਾ ਵਧੀਆ ਵਿਊ ਹੋਇਆ ਤਾਂ ਆਪਾਂ ਉੱਥੇ ਵਿਊ ਲਵਾਂਗੇ। ਮੇਰੇ ਕੋਲ ਬੋਲ ਨਹੀਂ ਹੁੰਦਾ, ਮੈਂ ਜ਼ੋਰ ਲਾ ਕੇ ਬੋਲਦਾ ਆ। ਆਹ ਦੇਖੋ ਛੋਟਾ ਜਿਹਾ ਝਰਨਾ, ਸਵੇਰੇ ਇੱਥੋਂ ਹੀ ਪਾਣੀ ਭਰਿਆ ਸੀ ਆਪਾਂ। ਗੋਬਿੰਦ ਧਾਮ ਆ ਗਏ ਆਪਾਂ, ਸਾਹਮਣੇ ਆ ਗੋਬਿੰਦ ਧਾਮ ਆ। ਮੌਸਮ ਬਹੁਤ ਸੋਹਣਾ, ਮੀਂਹ ਪਈ ਜਾ ਰਿਹਾ ਆ ਤੇ ਅਸੀਂ ਵੀ ਤੁਰੀ ਜਾ ਰਹੇ ਆ। ਹੁਣ ਸਿੱਧਾ ਆਪਾਂ ਦੇਖਦੇ ਆ ਰੂਮ ਆ ਕੀ ਆ। ਜੇ ਗੁਰਦੁਆਰਾ ਸਾਹਿਬ ਆ ਉੱਥੇ ਆਪਣਾ ਕੈਮਰਾ ਨਹੀਂ ਚੱਲਣਾ, ਫਿਰ ਗੁੱਡ ਨਾਈਟ ਆਪਣੀ ਇੱਥੇ ਹੀ ਹੋਊਗੀ। ਜੇ ਰੂਮ ਲਿਆ ਹੋਇਆ ਫਿਰ ਗੁੱਡ ਨਾਈਟ ਆਪਾਂ ਉੱਥੇ। ਲੋ ਜੀ, ਆਪਾਂ ਗੋਬਿੰਦ ਧਾਮ ਪਹੁੰਚ ਗਏ ਆ ਤੇ ਹੁਣ ਦੀਪੇ ਹੁਣਾਂ ਨੂੰ ਲੱਭ ਰਹੇ ਆ।
ਸਵੇਰ ਦੇ 6:30 ਹੋ ਗਿਆ ਤੇ ਤਕਰੀਬਨ ਅਸੀਂ ਸਵੇਰੇ 4:30 ਉੱਠ ਖੜੇ ਸੀਗੇ। ਸਾਡਾ ਪਲਾਨ ਇਹ ਸੀ ਕਿ ਆਪਾਂ ਇੱਥੋਂ ਗੋਬਿੰਦ ਧਾਮ ਤੋਂ ਸਿੱਧਾ ਜਾਣਾ ਗੋਬਿੰਦ ਘਾਟ ਤੱਕ, ਤੇ ਸਵੇਰੇ ਬਾਰਿਸ਼ ਹੀ 3 ਵਜੇ ਦੀ ਇੰਨੀ ਪੈ ਰਹੀ ਆ ਤੇ ਸਾਡਾ ਪਲਾਨ ਹਜੇ ਚੌਪਟ ਹੀ ਆ। ਪਤਾ ਨਹੀਂ ਹੁਣ ਇੱਦਾਂ ਹੀ ਜਾਣਾ ਜਾਂ ਮੀਂਹ ਹਟੇ ਤੇ ਜਾਣਾ, ਪਤਾ ਕੁਛ ਨਹੀਂ ਹੈਗਾ।
ਤੇ ਕੱਲ੍ਹ ਸ਼ਾਮ ਤੁਹਾਨੂੰ ਦੱਸਿਆ ਸੀਗਾ ਵੀ ਥੋੜ੍ਹੀ ਸਿਹਤ ਦੀ ਕੰਡੀਸ਼ਨ ਖਰਾਬ ਹੀ ਆ, ਬੁਖਾਰ ਸੀ ਤੇ ਆਵਾਜ਼ ਤੋਂ ਤੁਹਾਨੂੰ ਪਤਾ ਹੀ ਲੱਗਦਾ ਹੋਣਾ, ਤੇ ਬਸ ਚੱਲੀ ਜਾਂਦਾ ਇੱਦਾਂ ਹੀ, ਤੇ ਮੈਨੇਜ ਕਰ ਲਿਓ ਆਵਾਜ਼ ਨੂੰ ਥੋੜ੍ਹਾ। ਬਾਕੀ ਆਪਣੇ ਆ ਸ਼ੰਬੀ ਭਾਜੀ ਹੁਣੀ ਜਦੋਂ ਕੱਲ੍ਹ ਟਰੈਕ ਕਰਨ ਗਏ ਸੀ, ਇਹ ਸਨੀ ਭਾਜੀ ਹੁਣਾਂ ਨਾਲ ਸੀਗੇ, ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕਿੱਦਾਂ ਦਰਸ਼ਨ ਹੋਏ। ਭਾਜੀ ਕਿੱਦਾਂ ਫਿਰ ਕੱਲ੍ਹ ਜਦੋਂ ਤੁਸੀਂ ਇੱਥੋਂ ਗਏ ਸੀ, ਕਿੰਨੇ ਵਜੇ ਪਹੁੰਚ ਗਏ ਸੀਗੇ?
ਭਾਜੀ ਅਸੀਂ ਪਹੁੰਚ ਹੀ ਗਏ ਆ, 9:30 9 ਪਹੁੰਚੇ।
9:30 ਵਜੇ?
ਹਾਂਜੀ।
ਅੱਛਾ ਜੀ। ਤੇ ਰਸਤਾ ਕਿੱਦਾਂ ਸੀ, ਵਧੀਆ ਲੱਗਾ ਜਾਂ ਕੋਈ ਟਰੈਕ 'ਚ ਮੁਸ਼ਕਲ ਆਈ ਹੋਵੇ?
ਭਾਜੀ ਬਹੁਤ ਰਸਤਾ ਖਰਾਬ ਆ।
ਖਰਾਬ ਨਾ ਰਸਤਾ ਸਾਰਾ ਹੀ, ਆਕਸੀਜਨ ਦੀ?
ਅਸੀਂ ਚੱਲ ਗਏ, ਪਰ ਸਾਡੇ ਨਾਲ ਦੇ ਦੋ ਬੰਦੇ ਜਿਹੜੇ ਸੀ ਨਾ,
ਮੀਂਹ ਕਰਕੇ ਵੈਸੇ
ਹਾਂਜੀ,
ਉਹ ਤਾਂ ਉਹਦੀ ਰਾਤੀ ਬੱਸ ਹੋ ਗਈ ਉਹਨਾਂ ਦੀ ਗੱਲ।
ਬੱਸ ਹੋ ਗਈ।
ਉਹ ਤਾਂ ਫਿਰ ਗੱਲ ਖੋਤੇ ਕਰਕੇ ਦਿੱਤੇ ਉਹਨਾਂ ਦੋ ਗਧੇ ਤੇ ਬਹਿ ਕੇ ਗਏ ਉਹ ਦੋਨੇ ਜਣੇ।
ਅੱਛਾ, ਗਧਿਆਂ ਦੇ ਗਏ ਫਿਰ ਉੱਪਰ। ਅੱਛਾ ਜੀ।
ਅਸੀਂ ਤਾਂ ਪਹੁੰਚ ਗਏ ਮੁੜ ਘੰਟੇ ਕੁ ਬਾਅਦ ਹੀ, ਉਹਨਾਂ ਤੋਂ ਬਾਅਦ ਹੀ।
ਅੱਛਾ, ਘੰਟੇ ਬਾਅਦ ਉੱਤੇ। ਤੇ ਕਹਿੰਦੇ ਆਕਸੀਜਨ ਦੀ ਵੀ ਕਮੀ ਹੈਗੀ ਹੈ ਨਾ ਉੱਤੇ?
ਹਾਂਜੀ, ਆਕਸੀਜਨ ਦੀ ਕਮੀ ਹੈਗੀ ਇੱਥੇ।
ਕਿੰਨਾ ਟਾਈਮ ਰੁਕੇ ਉੱਤੇ ਤੁਸੀਂ?
ਆਪਾਂ ਰੁਕੇ ਹੈਗੇ ਉੱਥੇ ਦੂਜੀ ਅਰਦਾਸ 'ਤੇ ਮੁੜ ਕੇ ਆਏ, 1:30 ਵਜੇ ਤੁਰੇ ਉੱਥੋਂ, 1:15 ਵਜੇ।
1:30 ਵਜੇ। ਠੀਕ ਹੈ, ਠੀਕ ਹੈ। ਮਤਲਬ ਜਦੋਂ ਅਸੀਂ ਪਹੁੰਚੇ ਤੁਸੀਂ ਉਦੋਂ ਹਾਂਜੀ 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 ਹਾਂਜੀ।
ਬਸ ਤੁਹਾਡਾ ਜਦੋਂ ਫੋਨ ਆਇਆ ਮੈਨੂੰ, ਭਾਜੀ ਹੁਣਾਂ ਨੂੰ, ਅਸੀਂ 30 ਕੁ ਪੌੜੀਆਂ ਥੱਲੇ ਉਤਰੇ ਸੀ।
ਉੱਪਰ ਸੀ ਅਸੀਂ ਉਦੋਂ।
ਤੁਸੀਂ ਉੱਤੇ ਹੀ, ਅਸੀਂ ਥੱਲੇ ਆ ਗਏ ਸੀ।
ਹਾਂਜੀ। ਅੱਛਾ ਅੱਛਾ ਅੱਛਾ। ਉਹ ਸਾਡੇ ਨਾਲ ਇੱਕ ਲੇਡੀ ਸੀਗੀ, ਉਹ ਮੈਂ ਦੱਸਣਾ ਹੀ ਭੁੱਲ ਗਿਆ, ਕਿਉਂਕਿ ਕੱਲ੍ਹ ਬੁਖਾਰ ਕਰਕੇ ਹੈ ਨਾ ਵੀ ਮੈਂ ਬਹੁਤ ਘੱਟ ਕੈਮਰਾ ਯੂਜ਼ ਕਰਦਾ ਸੀ। ਉਹ ਘੋੜਾ ਸੀ ਹੈ ਨਾ, ਉਹਨੇ ਉਹਨੂੰ ਲੱਤ ਮਾਰ ਕੇ ਉਹ ਖਾੜੀ 'ਚ ਸੱਟਤਾ।
ਆਪਣੇ ਬੇਟੇ ਨੂੰ ਉਹ ਪਿਸ਼ਾਬ ਕਰਾ ਰਹੇ ਸੀਗੇ।
ਅੱਛਾ ਜੀ।
ਉਹਨੂੰ ਸੁਚੂ ਕਰਾ ਰਹੇ ਸੀ ਆਪਣੇ ਛੋਟੇ ਬੱਚੇ ਨੂੰ, ਉਹ ਦੋਨੇ ਥੱਲੇ ਸੱਟ ਤੇ ਉਹਨੇ। ਬੱਚੇ ਦੇ ਸੱਟ ਨਹੀਂ ਲੱਗੀ ਉੱਦਾਂ, ਪਰ ਉਹਦੇ ਮਾਤਾ ਦੇ ਬਾਂਹ 'ਤੇ, ਲੱਤ 'ਤੇ ਅਤੇ ਪੈਰ 'ਤੇ ਮਤਲਬ ਕਿ ਪੂਰੀ ਲੱਗੀ, ਗੋਡੇ ਕੋਲ ਅਤੇ ਗਿੱਟੇ ਕੋਲ।
ਉਹ ਭਾਜੀ ਇੱਦਾਂ ਹੀ ਕਰਦੇ, ਉਹ ਨਹੀਂ ਦੇਖਦੇ ਦੂਖਦੇ, ਜਿਹੜਾ ਮਰਜ਼ੀ ਰਾਹ 'ਚ ਨਿਆਣਾ ਹੋਵੇ।
ਹਾਂ, ਉਹਦੇ ਕਰਕੇ ਅਸੀਂ ਕਾਫੀ ਲੇਟ ਹੋ ਗਏ। ਅਤੇ ਜਦੋਂ ਉਹ ਸੱਟ ਲੱਗੀ ਉਦੋਂ ਉੱਥੇ ਹੈ ਨਹੀਂ ਸੀ ਅਸੀਂ, ਕਿਉਂਕਿ ਉਹ ਥੋੜ੍ਹਾ ਲੰਗੜਾ ਕੇ ਤੁਰ ਰਹੀ ਸੀ। ਅਸੀਂ ਪੁੱਛ ਲਿਆ ਵੀ ਭੈਣ ਜੀ ਕੀ ਹੋਇਆ, ਵੀ ਕਹਿੰਦੇ ਵੀ ਇੱਦਾਂ ਇੱਦਾਂ ਕੀਤੀ, ਤਾਂ ਕਰਕੇ ਲੇਟ ਹੋ ਗਏ। ਮਤਲਬ ਕਿ ਫਿਰ ਤੁਸੀਂ ਕਿੰਨੇ ਵਜੇ ਥੱਲੇ ਪਹੁੰਚ ਗਏ ਸੀਗੇ?
ਅਸੀਂ ਤਾਂ ਜੀ ਮਜ਼ੇ ਮਜ਼ੇ ਨਾਲ ਮੁੜ ਕੇ ਆਏ ਅਸੀਂ ਤਾਂ।
ਅੱਛਾ ਜੀ, ਫਿਰ ਵੀ ਤਕਰੀਬਨ ਕਿੰਨੇ ਕੁ?
ਅਸੀਂ ਤਕਰੀਬਨ 4:15।
4:15। ਅੱਛਾ, ਚਲੋ ਵਧੀਆ ਹੋ ਗਿਆ। ਰੂਮ ਦਾ ਕੀ ਕੰਡੀਸ਼ਨ? ਕਹਿੰਦਾ ਰੂਮ ਬਹੁਤ ਮਹਿੰਗੇ ਦਿੰਦੇ ਆ ਨਾ ਇੱਥੇ।
ਰੂਮ ਬਾਈ 7-7 ਹਜ਼ਾਰ ਨੂੰ ਆ ਇੱਥੇ।
ਤੁਸੀਂ ਯਕੀਨ ਮੰਨਿਓ, 7-7 ਹਜ਼ਾਰ ਨੂੰ ਰੂਮ ਦਿੰਦੇ ਆ, ਲੁੱਟ ਮਚਾਈ ਆ ਪੂਰੀ।
ਬਹੁਤ ਮਹਿੰਗਾ ਇੱਥੇ।
ਹੁਣ ਅਸੀਂ ਦੇਖ ਲਓ ਇੱਥੇ ਗੁਰਦੁਆਰੇ ਦੇ ਉੱਪਰ ਹਾਲ 'ਚ ਹੀ ਪਏ ਆ ਰੂਮ, ਸਾਰੇ ਬੁਕਿੰਗ ਆ ਦੇਖੋ ਉਹਨਾਂ ਦੇ ਵੀ। ਅਸੀਂ ਗੱਡੇ ਸੱਟ ਕੇ ਇੱਥੇ ਹੀ ਪਏ ਆ
ਇਹ ਵੀ 12 ਘੰਟਿਆਂ ਲਈ।
12 ਘੰਟਿਆਂ ਲਈ, ਤੇ ਤੁਹਾਨੂੰ ਪਤਾ ਵੀ ਨੀਂਦ ਇੱਦਾਂ ਨਹੀਂ ਆਉਂਦੀ, ਬੇਆਰਾਮੀ ਕਰਕੇ ਹੀ ਬੁਖਾਰ ਹੋਇਆ। ਕੰਡੀਸ਼ਨਾਂ ਸਾਰਿਆਂ ਦੀਆਂ ਖਰਾਬ ਆ, ਬਸ ਕਹਿ ਨਹੀਂ ਰਹੇ। ਕਿਉਂ ਭਾਜੀ?
ਸਹੀ ਆ ਭਾਜੀ, ਰਸਤਾ ਇੰਨਾ ਖਰਾਬ ਹੋ ਗਿਆ ਨਾ ਹੁਣ।
ਮੌਸਮ ਮੀਂਹ ਹਟਿਆ ਨਹੀਂ ਨਾ, ਵਾਪਸੀ ਵੇਲੇ ਤਾਂ ਮੀਂਹ ਹਟਿਆ ਨਹੀਂ, ਆਪਾਂ ਜਦੋਂ ਵਾਪਸ ਆ ਰਹੇ ਸੀਗੇ।
ਹਾਂ, ਆਉਂਦੇ ਜਾਂਦੀ ਵਾਰੀ ਆਪਾਂ ਜਦੋਂ ਰਾਤੀ ਘਾਟ ਪਹੁੰਚੇ ਉੱਦਣ ਮੀਂਹ 'ਚ ਭਿੱਜੇ, ਆਉਂਦੇ ਹੋਏ ਵੀ ਭਿੱਜੇ। ਬੋਡੀ ਕੀ ਕਰ ਦੂਗਾ। ਨਹੀਂ, ਕੱਲ੍ਹ ਵੀ ਭਿੱਜ ਗਏ, ਅੱਜ ਵੀ ਭਿੱਜ ਗਏ, ਉੱਥੇ ਜੋ ਉੱਦਣ ਵੀ ਆਪਾਂ ਭਿੱਜੇ।
ਤੁਸੀਂ ਤਾਂ ਮਤਲਬ ਕੱਲ੍ਹ ਵੀ ਭਿੱਜ ਗਏ ਆ ਨਾ। ਆਹੋ, ਅਸੀਂ ਭਿੱਜ ਗਏ ਉਦੋਂ ਤਾਂ।
ਹਾਂ
ਵੈਸੇ ਜਿਹੜੀਆਂ ਹੁਣ ਸੰਗਤਾਂ ਗਈਆਂ ਨਾ ਸਵੇਰੇ, ਤੇ
ਹਾਂ,
ਉਹ ਤਾਂ ਭਾਈ ਬਹੁਤ ਰਸਤਾ ਖਰਾਬ ਆ ਉਹਦਾ, ਉਹ ਤਾਂ
ਉਹ ਵੀ ਮੀਂਹ 'ਚ ਹੀ ਗਏ ਆ, ਕਿਉਂਕਿ ਰਸਤਾ ਤਾਂ ਰਾਤ ਦਾ ਹੀ ਬਹੁਤ ਖਰਾਬ ਸੀਗਾ।
ਰਸਤਾ ਬਹੁਤ ਜ਼ਿਆਦਾ, ਰਸਤਾ ਜ਼ਿਆਦਾ ਖਰਾਬ ਹੋ ਗਿਆ ਹੁਣ।
ਪੱਥਰ ਪੁੱਥਰ ਬਹੁਤ ਆ ਗਏ ਰਸਤੇ 'ਚ, ਪੱਥਰ ਪੁੱਥਰ ਆਏ ਸੀ ਰਸਤੇ 'ਚ, ਚਿੱਕੜ ਬਹੁਤ ਸੀਗਾ।
ਜਦੋਂ ਅਸੀਂ ਆਏ ਉਦੋਂ ਚੱਕਰ ਤਾਂ ਉਦੋਂ ਹੀ ਬਹੁਤ ਹੋ ਗਿਆ ਸੀ।
ਚਲੋ ਫਿਰ ਵੀ ਦਰਸ਼ਨ ਸੋਹਣੇ ਹੋ ਗਏ, ਸਾਰਾ ਕੁਛ ਵਧੀਆ ਹੋ ਗਿਆ।
ਦਰਸ਼ਨ ਵਧੀਆ ਹੋ ਗਏ।
ਬਸ ਇਹ ਆ ਹੁਣ ਵੀ ਮੀਂਹ ਹਟ ਜਾਵੇ ਤੇ ਆਪਾਂ ਫਿਰ ਥੱਲੇ ਵੱਲ ਨੂੰ ਰਵਾਨਾ ਹੋ ਗਏ।
ਤੇ ਆਪਾਂ ਚੱਲੀਏ ਥੱਲੇ ਨੂੰ ਬਣ ਗਈ ਭਾਈ।
ਚਲੋ ਬਾਕੀ ਹੁਣ ਕੰਡੀਸ਼ਨ ਦੇਖਦੇ ਕੀ ਆ ਵੀ ਬਦਰੀਨਾਥ ਦਾ ਪਲਾਨ ਸਾਡਾ ਹੈਗਾ, ਫਿਰ ਗਾਂਹ ਦਰੋਨਾਗਿਰੀ ਪਰਬਤ ਜਾਣਾ ਭਾਜੀ।
ਦੇਖ ਲਓ ਭਾਜੀ ਕਿੱਦਾਂ ਕਰਨੀ ਆ।
ਵੀ ਕਿ ਹੈ ਕੰਡੀਸ਼ਨ ਜਿੱਦਾਂ ਵੀ ਮੌਸਮ ਸਹੀ ਹੋ, ਕਿਉਂਕਿ ਮੀਂਹ ਬਹੁਤ ਪੈ ਰਿਹਾ, ਆਪਾਂ ਰਿਸਕ ਨਹੀਂ ਲੈਣਾ ਕਿਸੇ ਚੀਜ਼ ਦਾ।
ਮੌਸਮ ਹਿਸਾਬ ਨਾਲ ਦੇਖ ਲਓ।
ਐਕਚੁਅਲੀ ਨਾਲੇ ਉੱਦਾਂ ਵੀ ਬੋਡੀ ਬਹੁਤ ਖਰਾਬ ਹੋਈ ਪਈ ਆ, ਆਵਾਜ਼ ਤਾਂ ਮੇਰੀ ਪਹਿਲਾਂ ਨਹੀਂ ਨਿਕਲਦੀ। ਤੇ ਬਾਕੀ ਦੇਖ ਲੈਂਦੇ ਵੀ ਕਿੱਦਾਂ ਆ ਹਨਾ, ਵੀ ਕਿੱਧਰ ਨੂੰ ਕੀ ਪਲਾਨ ਆ। ਚਲੋ ਉਦੋਂ ਤੱਕ ਲਈ ਆਪਾਂ ਇੱਦਾਂ ਕਰਾਂਗੇ ਨਾ, ਨੇ ਉੱਧਰ ਨਹੀਂ ਗਏ ਤਾਂ ਇੱਥੇ ਇੱਕ ਨੀਤੀ ਵੈਲੀ ਉੱਧਰ ਜਾਵਾਂਗੇ। ਨੀਤੀ ਵੈਲੀ ਹੈਗੀ ਆ, ਔਲੀ ਹੈਗਾ। ਬਾਕੀ ਜਿੱਦਾਂ ਵੀ ਕੋਈ ਪਲਾਨ ਬਣਿਆ ਤੇ ਆਪਾਂ ਜ਼ਰੂਰ ਦੁਬਾਰਾ ਮਿਲਦੇ ਹਾਂ, ਕਿਉਂਕਿ ਹਜੇ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ। ਬਾਹਰ ਮੈਂ ਜਾ ਕੇ ਦਿਖਾਉਂਦਾ ਜ਼ਰੂਰ, ਕਿਉਂਕਿ ਹਲੇ ਬੋਡੀ ਸਹੀ ਨਹੀਂ ਹੈਗੀ, ਮੈਂ ਕੰਬਲ 'ਚ ਹੀ ਪਿਆ ਦੇਖੋ। ਚਲੋ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਤੱਕ। ਗੋਬਿੰਦ ਘਾਟ ਵੱਲ ਨੂੰ ਰਵਾਨਾ। ਚਲਿਏ ਜੀ,
ਚਲੋ ਜੀ, ਚਲੋ ਆ ਜਾਓ, ਆ ਜਾਓ।
ਚਲੋ। ਸਤਿ ਸ਼੍ਰੀ ਅਕਾਲ। ਟਰੈਕ ਸਟਾਰਟ ਆਪਣਾ।
ਅੱਛਾ, ਮੈਂ ਉੱਧਰ ਹੀ ਆ ਜਾ, ਮੇਰਾ ਇੱਕ ਬੈਗ ਹੈਗਾ।
ਜਦੋਂ ਆਪਾਂ ਰਾਤੀ ਆਏ ਸੀ ਉਦੋਂ ਤਾਂ ਹਨੇਰਾ ਸੀ, ਆ ਵਿਊ ਨਹੀਂ ਦਿਖਾ ਸਕੇ। ਜੰਗਲ ਇਲਾਕਾ ਵਧੀਆ, ਸਾਰੇ ਪੰਛੀ ਬੋਲ ਰਹੇ ਆ। ਕਿੱਦਾਂ ਸੈੱਟ ਆ?
ਬਹੁਤ ਵਧੀਆ ਭਾਜੀ।
ਹਾਂ,
4 ਵਜੇ ਦੀ ਵੇਟ ਕਰਦੇ ਆ ਮੀਂਹ ਹਟਣ ਦੀ ਜੀ। ਹੁਣ ਹਟਿਆ ਤੇ ਹੁਣ ਤੁਰੇ ਆ।
ਹੁਣ ਤੁਰੇ ਆ। ਸੈੱਟ ਆ ਕੰਮ। ਦੀਪੂ ਨਹੀਂ ਅੱਗੇ ਚੱਲ ਗਏ
ਦੀਪੂ ਅੱਗੇ, ਦੀਪੂ ਨੂੰ ਰਾਹ ਬਹੁਤ ਆ।
ਉਹ ਕਾਲੀ ਬਹੁਤ ਭਾਜੀ ਪਈ ਆ।
ਵੀ ਜਾਣਾ ਘਰ ਨੂੰ ਜਾਂਦੀ।
ਉਹਨਾਂ ਨੇ ਭਾਈ ਉਹਨੇ ਭੁੱਖ ਲੱਗੀ ਆ ਉਹਨਾਂ ਦੇ, ਉਹ ਪਈ ਆ ਉਹਦੇ ਅੰਦਰ
ਅੱਛਾ, ਮੈਂ ਤੈਨੂੰ ਕਿਹਾ ਥੋੜਾ ਬੜਾ ਖਾ ਕੇ ਜਾਣਾ।
ਉਹ ਪਰੌਂਠੇ ਖਾਣੇ ਕਹਿੰਦੇ, ਪਰੌਂਠੇ
ਖੋ ਪਈ
ਪਰੌਂਠੇ ਖਾਣੇ ਉਹਨੇ ਉੱਥੇ
ਖਾਣੇ ਆ ਉਹਨਾਂ ਦੇ, ਪਰੌਂਠੇ ਵੜਕਦੇ ਆ ਬਸ।
ਉੱਥੇ ਵਾਲੇ ਜਿਹੜੇ ਉਹ ਸਟਾਰਟਿੰਗ 'ਚ ਹੁੰਦੇ ਸ਼ੁਰੂ।
ਹਾਂਜੀ ਹਾਂਜੀ,
ਅੱਛਾ ਜੀ, ਬਾਕੀ ਸਣੀ ਭਾਈ ਨੂੰ ਪੁੱਛਦੇ। ਹਾਂਜੀ ਭਾਜੀ, ਕਿੱਦਾਂ?
ਬਹੁਤ ਵਧੀਆ, Okay report.
ਓਕੇ ਰਿਪੋਰਟ ਆਇਆ ਨੂੰ? ਅੱਛਾ, ਚਲੋ ਵਧੀਆ ਵਧੀਆ, ਕਿਰ ਵਧੀਆ ਇਹਨੂੰ ਓਕੇ, ਕੋਈ ਟੈਨਸ਼ਨ ਨਹੀਂ, ਕੋਈ ਬਾਤ ਆ, ਕੋਈ ਹਾਈ ਐਲਟੀਟਿਊਡ ਤੇ ਕੋਈ ਪ੍ਰੋਬਲਮ ਨਹੀਂ ਆਈ,
ਮਾਲਕ ਦੀ ਬੜੀ ਕਿਰਪਾ, ਬਹੁਤ ਸੋਹਣੀ ਯਾਤਰਾ ਕਰਾਈ, ਕੋਈ ਟੈਨਸ਼ਨ ਨਹੀਂ, ਕੋਈ ਪ੍ਰੋਬਲਮ ਨਹੀਂ ਆਈ।
ਸਾਰਾ ਕੁਝ ਵਧੀਆ।
ਵਿੱਚੋਂ ਸੋਚ ਕੇ ਆਏ ਸੀਗੇ ਵੀ ਪੈਦਲ ਹੀ ਯਾਤਰਾ ਕਰਨੀ ਹੈ।
ਪੈਦਲ ਹੀ ਕੀਤੀ
ਹਾਂ, ਦੋ ਸਾਥੀਆਂ ਨੂੰ ਤਾਂ ਖੱਜਲ ਕਰਾ ਕੇ ਦੇਣੇ ਪਏ, ਬੱਸ ਹੋ ਗਈ ਉਹਨਾਂ ਦੀ, ਤੋਰੀ ਨਹੀਂ ਹੋਇਆ।
ਕਾਹਤੋਂ? ਅੱਛਾ,
ਜਿਹੜੇ ਕਹਿੰਦੇ ਕਿ ਹੁੰਦੇ ਸੀ 3-3 ਸਾਲਾਂ ਤੋਂ ਜਿੰਮ ਲਾਉਂਦੇ, ਮੇਨ ਮੇਨ ਬੰਦੇ।
ਜਿਹੜੇ ਮੇਨ ਕਹਿੰਦੇ, ਮੇਨ ਬੰਦੇ, ਮੇਨ
ਹਾਂ
ਹਾਥੀ, ਮਹਾਨ ਹਾਥੀ ਆ ਜੀ ਆ ਭਾਜੀ, ਆ ਖੜੀ ਆ ਜੀ ਮਹਾਨ
ਹਾਂ
2 ਕਿਲੋਮੀਟਰ ਹੀ ਭਾਈ ਤੁਰੇ ਕੀਤਾ, 2 ਕਿਲੋਮੀਟਰ ਲਈ
ਹਾਥੀ ਆ।
ਹਾਂ
ਬਾਕੀ ਤੁਰੇ ਹੀ ਆ।
ਪਸੀਨੋ ਪਸੀਨੀ ਹੋ ਗਿਆ ਇਹ ਭਾਜੀ, ਇਹ ਅੱਜ ਕੱਲ
ਹਾਂ ਹਾਂ,
8 ਕਿਲੋਮੀਟਰ ਤੁਰੇ ਹੀ ਆ ਭਾਜੀ।
ਪਸੀਨੋ ਪਸੀਨੀ ਹੋਇਆ ਸੀ।
ਚਲੋ ਇਹਦੀ ਨਹੀਂ ਗੱਲ ਕਰਦੇ, ਜਿਹੜਾ ਦੀਪੂ ਸੀ,
ਦੀਪੂ
ਕਿਹਾ ਮੈਂ ਨਹੀਂ ਸੀਗਾ ਭਾਜੀ, ਜੇ
ਬੰਟੀ ਬੰਦਾ
ਦੀਪੂ ਦੀਪੂ ਨੇ ਕਿਹਾ,
ਉਹ ਨਾ ਕਹਿੰਦਾ ਫਿਰ ਮੈਂ ਤੁਰੇ ਜਾਣਾ ਸੀ।
ਦੀਪ।
ਦੀਪੂ ਨੇ ਕਿਹਾ ਸੀ
ਦੀਪੂ ਨੇ ਕਿਹਾ ਸੀ।
ਹਾਂ,
ਕੀ ਕਰਨਾ ਖੋਤਾ,
ਚਲੋ ਉਹਦੀਆਂ ਆਪਾਂ ਜਿੰਮ ਵਾਲੇ ਗਰੁੱਪ 'ਚ ਵੀਡੀਓ ਪਾਤੀਆਂ ਸੀ ਵੀ ਸਾਰਿਆਂ ਨੂੰ ਸੂਚਿਤ ਕਰਤਾ ਸੀ ਵੀ ਇਹਦੀ ਬੱਸ ਆ, ਵੀ ਇਹਨੇ ਖੱਜਲ ਕਰਨਾ ਪਿਆ।
ਅੱਛਾ ਜੀ, ਹਾਂ ਹਾਂ,
ਬਾਕੀ ਕੁਦਰਤ ਬਹੁਤ ਸੋਹਣੀ।
ਹੁਣ ਫਿਰ ਭਾਜੀ ਭਰਾ ਨੂੰ ਇਕੱਲੇ ਨੂੰ ਥੋੜ੍ਹਾ ਛੱਡਣਾ ਸੀਗਾ, ਇੱਕ ਨਾਲ ਭਰਾ ਨੂੰ ਜਾਣਾ ਹੀ ਪੈਣਾ ਸੀ, ਤਾਂ
ਆਹੋ, ਨਾ ਨਾ ਸਹਾਇਤਾ ਦੇ ਨਾਲ ਜਾਣਾ ਸੀ ਹਨਾ।
ਨਹੀਂ ਨਹੀਂ, ਤੈਨੂੰ ਜਾਣਾ ਪੈਣਾ।
ਹਾਂ, ਨਹੀਂ ਵਧੀਆ ਗੱਲ ਆ।
ਇਹਨੂੰ ਧੱਕੇ ਨਾਲ ਘੱਲਿਆ ਸੀ, ਚੱਲ ਚੱਲ ਨਾਲ ਚੱਲ।
ਹੋਰ ਹੋਰ।
Drone ਸ਼ਾਟ ਲੈ ਕਿੱਦਾਂ ਲੱਗੇ ਜਰੂਰ ਦੱਸਿਓ। ਤੇ ਵੀਡੀਓ ਦਾ ਤੁਸੀਂ Drone ਸ਼ਾਟ ਦੇਖ ਹੀ ਲਿਆ ਆ। Drone ਸ਼ਾਟ ਦੇ ਚੱਕਰ 'ਚ ਸਾਰੇ ਜਣੇ ਅੱਗੇ ਚੱਲ ਗਏ, ਬੰਟੀ ਤੇ ਮੈਂ ਪਿੱਛੇ ਰਹਿ ਗਿਆ। ਆਹ ਦੇਖੋ, ਵਿਊ ਬਹੁਤ ਸ਼ਾਨਦਾਰ ਹੈ ਇੱਥੇ, ਪਿੱਛੇ ਕੈਂਪਿੰਗ ਏਰੀਆ ਸਾਰਾ। ਸਾਹਮਣੇ ਵਾਟਰ ਕ੍ਰੋਸਿੰਗ ਬਹੁਤ ਤਕੜੀ ਆ, ਉਦਣ ਨਹੀਂ ਸੀ, ਅੱਜ ਜ਼ਿਆਦਾ ਆ। ਤੇ ਅਸੀਂ ਪਹਿਲਾਂ ਆਪਣੇ ਬੂਟ ਲਾਹ ਲਾਂਗੇ, ਨਹੀਂ ਤਾਂ ਭਿੱਜ ਜਾਣੇ ਸਾਰੇ। ਨੰਗੇ ਪੈਰੀ ਪਾਣੀ ਵਿੱਚ ਦੀ ਜਾਵਾਂਗੇ। ਬੰਟੀ ਲਾਹ ਲਾ ਯਾਰ ਜਲਦੀ ਹੈ।
ਮੈਂ ਵੀ ਲਾਵਾਂ।
ਚਲੀਏ ਫਿਰ।
ਤੂੰ ਨਾ ਲਾ। ਸਫ਼ਰ ਲੰਬਾ ਆ।
ਹਾਂ।
ਇਹ ਬੂਟ ਗਿੱਲੇ ਹੋਣ, ਪੈਰ ਖਰਾਬ ਹੋ ਜਾਣਗੇ।
ਆਹੋ, ਫਿਰ ਨਹੀਂ ਤਾਂ ਆਪਣੇ ਛਾਲੇ ਹੋ ਸਕਦੇ ਪੈਰਾਂ ਤੇ, ਕੁਛ ਵੀ ਹੋ ਸਕਦਾ। ਇੱਥੋਂ ਦੀ ਉੱਪਰ ਦੀ ਵੀ ਆਪਾਂ ਲੰਘ ਸਕਦੇ ਆ, ਪਰ ਉੱਪਰ ਦੀ ਲੰਘਣਾ ਰਿਸਕ ਨਹੀਂ ਲੈਣਾ ਪੱਥਰਾਂ ਉੱਤੋਂ ਦੀ। ਆਪਾਂ ਵਿੱਚ ਦੀ ਜਾਵਾਂਗੇ।
ਚੱਲ ਆ ਜਾ।
ਮੈਂ ਕਹਿਣਾ ਮੇਰੇ ਭੱਜਦੇ ਆ।
ਬਹੁਤ ਪਾਣੀ ਠੰਡਾ ਆ, ਪਾਣੀ ਠੰਡਾ, ਪੈਰ ਸੁੰਨ ਹੋ ਗਏ ਆ। ਓਹੋ ਹੋ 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 ਹੋ। ਹੁਣ ਅੱਗੇ ਜਾ ਕੇ ਆਪਾਂ ਬੂਟ ਪਾ ਲਈਏ। ਮੋਹਿਤ ਪਹਿਲਾਂ ਹੀ ਮਿਲ ਗਿਆ ਸੀ ਤੇ ਉਹ ਬੰਦੇ ਆਪਣੇ ਜਾ ਰਹੇ।
ਇਹ ਬੰਦੇ ਬਹੁਤ ਭਾਜੀ ਭੱਜਦੇ ਆ ਤੇਜ਼ ਤੇਜ਼।
ਤੇਜ਼ ਭੱਜ ਰਹੇ।
ਉਹ ਮੈਂ ਤਾਂ ਸੇਵਾ ਕਰਨ ਲੱਗ ਪਿਆ ਸੀ ਰਾਹ 'ਚ।
ਇਹ ਸੇਵਾ ਆਪਾਂ Drone ਉਡਾਉਂਦੇ ਸੀ।
ਹਾਂ, ਤੂੰ ਸੇਵਾ ਕਰ। ਬਹੁਤ ਥੱਕੇ ਨਹੀਂ ਯਾਰ, ਆਜੋ
ਮਨੀ ਬਹੁਤ ਤੇਜ਼ ਜਾਂਦਾ ਯਾਰ।
ਆਜੋ ਆਜੋ, ਨਹੀਂ ਅਸੀਂ ਤਾਂ ਨਹੀਂ ਥੱਕੇ, ਚਲੋ ਚਲੋ।
ਚਲੋ ਚਲੋ।
ਮਨੀ ਭਾਜੀ ਉੜਦਾ ਹੀ ਜਾਂਦਾ, ਉੜਦਾ ਹੀ ਉੜਦਾ ਹੀ ਜਾਂਦਾ।
ਦੋ ਵਾਰੀ ਤਾਂ ਰੁੜ ਗਿਆ ਥੋੜੀ ਭਾਈ ਥੱਲੇ ਨੂੰ।
ਮਨੀ ਫੜਿਆ, ਮਸੀ ਫੜਿਆ ਇਹਨੂੰ,
ਸੱਚੀ
ਉਹ ਰਾਹ 'ਚ ਇੱਕ ਯਾਰ ਆਂਟੀ ਸੀਗੇ, ਉਹ ਜ਼ਿਆਦਾ
ਮਸੀ ਫੜਿਆ ਇੱਕ ਵਾਰੀ ਦਾ।
ਹੈ
ਉਹਨਾਂ ਨੂੰ ਵੀਕਨੈਸ ਲੱਗ ਰਹੀ ਸੀ, ਤਾਂ ਭਾਜੀ
ਐਨਕ ਲਾਉਣ ਲੱਗਾ ਸੁਣੀ ਭਾਈ, ਲੈ ਦੱਸ।
ਐਨਕ ਲੱਗਾ ਲਾਉਣ ਹੁਣ।
ਨਾਲ ਫੜ ਕੇ ਲੈ ਕੇ ਆਉਂਦੇ ਸੀ।
ਪਹਿਲਾਂ ਵੀ ਡਿੱਗਿਆ, ਦੋ ਵਾਰੀ ਰੁੜਿਆ, ਹੁਣ ਐਨਕ ਲਾ ਦੇ ਰੁੜਨਾ ਇਹਨੇ।
ਹੈ।
ਜਾਣ ਕੇ ਟੌਰ ਮਾਰਨੀ ਆ।
ਟੌਰ ਮਾਰਦਾ।
ਆਏ
ਉਹ ਬੀ ਵਾਲੀਆਂ ਦੇ ਆ ਤੇਰੀ ਬੀ ਵਾਲੀਆਂ ਦੇ।
ਚੱਲ ਐਨਕਾਂ ਦੇ ਦੇ ਮੇਰੀਆਂ ਹੁਣ। ਇਹ ਸਾਂ ਮੇਰੀਆਂ ਚੱਕੀ ਫਿਰਦਾ, ਐਨਕਾਂ ਦੇ ਦੇ ਭਾਈ ਹੁਣ।
ਬੀ ਵਾਲੀਆਂ ਕਿੱਥੇ ਆ? ਬੀ ਵਾਲੀਆਂ।
Drone ਸ਼ਾਟ ਤੁਸੀਂ ਦੇਖਿਆ ਹੋਣੇ, ਤੁਹਾਨੂੰ ਕਿੱਦਾਂ ਲੱਗੇ ਜ਼ਰੂਰ ਦੱਸਣਾ। ਆ ਇੱਥੇ ਨਿਊ ਪੁਲ ਬਣਿਆ ਸੀ ਇਹ ਵਾਲਾ। ਆਕਸੀਜਨ ਲੈਵਲ ਕਾਫੀ ਡਾਊਨ ਹੋ ਗਿਆ ਤੇ ਹੁਣ ਐਮਰਜੈਂਸੀ ਥੱਲੇ ਲੈ ਕੇ ਜਾ ਰਹੇ ਆ।
ਇੱਥੇ ਅਸੀਂ 10 ਮਿੰਟ ਰੁਕੇ ਸੀ ਕਿਉਂਕਿ ਮੌਸਮ ਬਹੁਤ ਸੋਹਣਾ ਸੀ। ਬਸ ਅਸੀਂ ਪਹੁੰਚਣ ਵਾਲੇ ਆ। ਪਹੁੰਚਣ ਤੋਂ ਪਹਿਲਾਂ ਕੀ ਕਰੀਏ?
ਸ਼ਰਧਾਈ ਪੀ ਲਈਏ ਕਰੀ, ਠੰਡੀ ਸ਼ਰਧਾਈ।
ਠੰਡੀ ਸ਼ਰਧਾਈ ਪੀਂਦੇ ਹਾਂ ਆਪਾਂ। ਆ ਜਾਓ, ਲਿਆਓ ਜੀ ਸ਼ਰਧਾਈ। ਵਾਹ ਜੀ ਵਾਹ। ਇੱਧਰ ਦੀ ਜਾਂਦੇ ਹੁਣ ਲੋਕ। ਪਹਿਲਾਂ ਰਸਤਾ ਪੁਰਾਣਾ ਸੀ, ਉਹ ਤੁਹਾਨੂੰ ਪੱਥਰ ਦੀਂਹਦਾ ਹੋਣਾ ਨਾ, ਇਹ ਚਟਾਨ ਡਿੱਗ ਗਈ ਵਿੱਚ, ਇਸ ਕਰਕੇ ਇਹਨਾਂ ਨੇ ਰਸਤਾ ਬੰਦ ਕਰਤਾ ਤੇ ਆਹ ਰਸਤਾ ਹੁਣ ਉੱਪਰ ਜਾਂਦਾ। ਆਹ ਥੋੜਾ ਸੁਖਾਲਾ ਸੀਗਾ। ਚਲਿਏ ਬੰਟੀ ਥੱਲੇ ਫਿਰ। ਜਦੋਂ ਆਪਾਂ ਗੋਬਿੰਦ ਧਾਮ ਨੂੰ ਜਾਣਾ, ਇੱਥੋਂ ਘੋੜੇ ਬੁੱਕ ਕਰਦੇ ਆ, ਕਿਉਂਕਿ ਜਦੋਂ ਆਪਾਂ ਇੱਥੋਂ ਤੁਰੇ ਸੀ ਉਦੋਂ ਆਪਣੀ ਦੁਕਾਨ ਬੰਦ ਕਰਤੀ ਸੀ, ਕਿਉਂਕਿ ਆਪਾਂ ਲੇਟ ਤੁਰੇ ਸੀਗੇ 4 ਵਜੇ। ਉਹ ਮੋੜ ਤੋਂ ਅਗਾਂਹ ਪੁਲਨਾ ਪਿੰਡ। ਲਓ ਜੀ, ਪਹੁੰਚ ਗਏ ਆਪਾਂ ਪੁਲਨਾ ਪਿੰਡ। ਇੱਥੋਂ ਹੁਣ ਗੱਡੀ ਦੇਖ ਕੇ ਆਪਾਂ ਚੱਲੀਏ ਗੋਬਿੰਦ ਘਾਟ ਵੱਲ ਨੂੰ ਤੇ ਆਪਾਂ ਪ੍ਰਸ਼ਾਦਾ ਵੀ ਛਕਦੇ ਆ, ਪਰ ਬਾਹਰੋਂ ਖਾਵਾਂਗੇ ਹੋਟਲ ਚੋਂ, ਲੰਗਰ ਚੋਂ ਨਹੀਂ, ਕਿਉਂਕਿ ਰਸ਼ ਜ਼ਿਆਦਾ ਹੋਣਾ। ਗੱਡੀ ਆਪਾਂ ਨੂੰ ਆਉਂਦਿਆਂ ਨੂੰ ਮਿਲ ਗਈ ਸੀ ਤੇ ਹੁਣ ਆਪਾਂ ਸਿੱਧੇ ਚੱਲੇ ਆ ਗੋਬਿੰਦ ਘਾਟ। ਮੌਸਮ ਥੋੜਾ ਜਿਹਾ ਮੀਂਹ ਵਾਲਾ ਲੱਗਦਾ ਆ, ਬਾਕੀ ਪੈਣਾ ਕਿ ਨਹੀਂ ਪੈਣਾ ਪਤਾ ਨਹੀਂ। ਪਹੁੰਚ ਗਏ ਆਪਾਂ, ਹੌਲੀ ਜਾਣਾ। ਆਹ ਫੜੀ ਕੈਮਰਾ ਫੜ ਲਈਏ, ਬੋਤਲ ਵੀ ਚੱਕ ਲਈ। ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਸ਼੍ਰੀ ਗੋਬਿੰਦ ਘਾਟ। ਇੱਥੋਂ ਆਪਾਂ ਹੁਣ ਪੈਦਲ ਥੱਲੇ ਜਾਣਾ ਤੁਰ ਕੇ, ਉਹ ਪੁਲ ਨੂੰ ਕ੍ਰਾਸ ਕਰਦੇ ਹੋਏ, ਪਾਰਕਿੰਗ ਚੋਂ ਲੰਘਦੇ ਹੋਏ ਉੱਪਰ ਵੱਲ ਨੂੰ। ਜੇ ਆਪਾਂ ਨੂੰ ਗੱਡੀ ਮਿਲ ਗਈ ਤਾਂ ਬਹੁਤ ਵਧੀਆ ਗੱਲ ਆ। ਪਹਿਲਾਂ ਤਾਂ ਆਪਾਂ ਕੁਝ ਖਾਵਾਂਗੇ ਰੁਕ ਕੇ। ਪੁਲ ਕ੍ਰਾਸ ਕਰਕੇ ਹਟੇ ਆਪਾਂ ਤੇ ਬਾਰਿਸ਼ ਹੋਣ ਲੱਗ ਪਈ ਆ, ਤੇ ਹੁਣ ਆਪਾਂ ਵੀਡੀਓ ਬਣਾਉਣੀ ਨਹੀਂ ਹੈਗੀ। ਜੇ ਰੋਟੀ ਖਾਧੀ ਤਾਂ ਬਣਾਵਾਂਗੇ, ਨਹੀਂ ਤਾਂ ਸਿੱਧਾ ਰੂਮ ਵੱਲ ਜਾਵਾਂਗੇ, ਉੱਥੇ ਦੇਖਦੇ ਹਾਂ ਕੀ ਗੱਲਬਾਤ ਆ, ਕਿਉਂਕਿ ਬਾਰ-ਬਾਰ GoPro ਨਹੀਂ ਕੱਢਣਾ, ਹੁਣ ਮੀਂਹ ਪਈ ਜਾਂਦਾ ਆ। ਆਵਾਜ਼ ਦੀ ਤਾਂ ਤੁਹਾਨੂੰ ਪਤਾ ਹੀ ਹੈ ਕੀ ਹਾਲਤ ਆ। ਪਰਾਂਠੇ ਆ ਗਏ ਸੀ ਆਪਣੇ।
ਲੋਕੀ ਇਦਾਂ ਹੀ ਕਰ ਰਹੇ, ਡੰਡੇ ਫੜਾ ਕੇ।
ਪਰਾਂਠੇ ਦਾ ਸਾਈਜ਼ ਐਡਾ। ਹੁਣ ਖਾ ਲਈਏ, ਭੁੱਖ ਬੜੀ ਲੱਗੀ, ਬੰਟੀ ਦਾ ਆਉਣਾ ਹਜੇ। ਉਸ ਤੋਂ ਬਾਅਦ ਸਿੱਧਾ ਹੋਟਲ ਵੱਲ ਜਾਵਾਂਗੇ। ਰੋਡ ਤੇ ਖੜੇ ਆ ਅਸੀਂ ਲੰਗਰ ਪਾਣੀ ਛਕ ਕੇ, ਬਸ ਟੈਕਸੀ ਲੱਭ ਰਹੇ, ਕੋਈ ਟੈਕਸੀ ਸਾਨੂੰ ਮਿਲ ਜਵੇ ਕਿ ਨਹੀਂ ਬੰਟੀ?
ਹਾਂਜੀ,
ਬੈਕ ਸਾਈਡ ਦਾ ਵਿਊ ਦੇਖ।
ਟੈਕਸੀ ਦਾ।
ਹਾਂ, ਬਾਕੀ ਮਿਲ ਗਈ ਤਾਂ ਫਿਰ ਆਪਾਂ ਹੁਣ ਵੀਡੀਓ ਨਹੀਂ ਬਣਾਉਣੀ, ਰੂਮ 'ਚ ਜਾਵਾਂਗੇ ਸਿੱਧਾ ਕਿ ਨਹੀਂ। ਲਗਭਗ ਸਾਰੀ ਪੈਕਿੰਗ ਆਪਣੀ ਡਨ ਹੋ ਗਈ ਆ। ਸਮਾਨ ਸਾਰਾ ਚੱਕ ਕੇ ਆਪਾਂ ਬਾਈਕ ਤੇ ਲੋਡ ਕਰਤਾ ਆ। ਮੈਂ ਜੈਕਟ ਪਾਉਣੀ ਆ ਤੇ ਬੈਗ ਆਪਣਾ ਟੈਂਕ ਬੈਗ ਰਹਿ ਗਿਆ। ਬੰਟੀ ਰੈਡੀ?
ਰੈਡੀ ਰੈਡੀ ਬਸ ਤੇਰੀ।
ਬਾਕੀ ਜਵਾਨ ਵੀ ਰੈਡੀ ਆ। ਚਲੋ ਸਿੱਧਾ ਆਪਾਂ ਹੁਣ ਬਦਰੀਨਾਥ ਵੱਲੋਂ ਨਿਕਲਣ ਲੱਗੇ ਆ। ਮੈਂ ਸ਼ਰਟ ਲਾਣੀ ਇਹਦੇ ਉੱਤੇ ਦੀ ਹੀ ਜੈਕਟ ਪਾ ਲੈਣੀ ਆ, ਕਿਉਂਕਿ ਆਣ ਕੇ ਸਿੱਧਾ ਆਪਾਂ ਰੈਸਟ ਨਹੀਂ ਕੀਤੀ। ਸਿੱਧੇ ਚੱਲੇ ਹੁਣ ਆਪਾਂ ਬਦਰੀਨਾਥ ਵੱਲ। ਲਗਾਈ ਹੋਈ ਆ। ਲੋ ਜੀ, ਆਪਾਂ ਰੈਡੀ ਹੋ ਗਏ ਹੁਣ ਸ਼੍ਰੀ ਬਦਰੀਨਾਥ ਵੱਲ ਨੂੰ। ਆਪਾਂ 3 ਦਿਨਾਂ ਬਾਅਦ ਬਾਈਕ ਨੂੰ ਹੱਥ ਲਾ, ਦੇਖੋ ਮਿੱਟੀ ਨਾਲ ਭਰੀ ਪਈ ਆ ਬਾਹਰ, ਕਿਉਂਕਿ ਮੀਂਹ ਬੜਾ ਬੜਾ ਸੀ ਨਾ ਇੱਧਰਲੀ ਸਾਈਡ ਤੇ, ਤਾਂ ਕਰਕੇ ਬੈਟਰੀ ਵੀ ਨਹੀਂ ਚਾਰਜ ਹੋ ਰਹੀ, ਪਤਾ ਨਹੀਂ ਕਾਹਤੋਂ ਪਾਣੀ ਪੂਣੀ ਨਹੀਂ ਪੈ ਗਿਆ ਚਾਰਜਰ 'ਚ, ਕੀ ਹੋ ਗਿਆ ਕੀ ਨਹੀਂ, ਕੁਛ ਨਹੀਂ ਪਤਾ। ਆਂਟੀ ਆ ਜਾ। ਚਲਿਏ, ਓਕੇ, ਲੈ ਲੈ ਹੈਲਮਟ, ਚਲਿਏ। ਲਓ ਜੀ, ਦੀਪੂ ਹੁਣੀ ਨਿਕਲੇ ਇੱਥੋਂ ਤੇ ਮੈਂ ਹੁਣ ਪਿੱਛੇ ਪਿੱਛੇ ਜਾ ਰਿਹਾ। ਘੱਟੋ ਘੱਟ ਇੱਥੋਂ 30 ਤੋਂ 35 ਕਿਲੋਮੀਟਰ ਬਦਰੀਨਾਥ ਆ ਤੇ ਕੋਸ਼ਿਸ਼ ਕਰਨੀ ਜਲਦੀ ਪਹੁੰਚਣ ਦੀ। ਕਹਿੰਦੇ 10 ਵਜੇ ਬੰਦ ਕਰ ਦਿੰਦੇ, ਅੱਵਲ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਜਲਦੀ ਆਪਾਂ ਪਹੁੰਚ ਜਾਣਾ। ਆਪਾਂ Hemkund Sahib ਗਏ ਸੀ, ਇਹਦਾ ਤੁਸੀਂ ਸਾਰਿਆਂ ਨੇ ਦਰਸ਼ਨ ਕਰ ਲਏ ਹਨਾ, ਤੇ ਉਹ ਕਿਉਂਕਿ ਮੇਰੇ ਲਈ ਵੀ ਨਵਾਂ ਸੀ, ਮੈਂ ਵੀ ਕਈ ਵਾਰ ਆਇਆ ਪਰ ਪੂਰੀ ਨਹੀਂ ਹੋਈ ਸਾਡੀ ਯਾਤਰਾ, ਇਸ ਲਈ ਮੈਂ ਉੱਥੇ ਵੀਡੀਓ ਜਿੰਨੀ ਵੀ ਹੋ ਸਕੇ ਬੈਸਟ ਬਣਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬੁਖਾਰ ਵੀ ਚੜ੍ਹਿਆ ਫਿਰ ਵੀ ਮੈਂ ਬਣਾਈ ਆ। ਹੁਣ ਦੇਖੋ ਇੱਥੋਂ ਬਦਰੀਨਾਥ ਹੈਗਾ 35 ਕਿਲੋਮੀਟਰ, Govind Ghat 10 ਕਿਲੋਮੀਟਰ। ਆਪਣਾ 12 ਕਿਲੋਮੀਟਰ ਹੋਟਲ ਸੀ ਆਪਣੇ Govind Ghat ਤੋਂ। ਸਾਹਮਣੇ ਮੌਸਮ ਬਹੁਤ ਸੋਹਣਾ ਆ, ਮੀਂਹ ਦੇ ਚਾਂਸ ਹੈਗੇ ਆ ਤੇ 35 ਕਿਲੋਮੀਟਰ ਆਪਾਂ ਅੱਗੇ ਜਾਣਾ ਆ। ਤੇ ਮੈਂ ਬੋਲੂੰਗਾ ਘੱਟ ਕਿਉਂਕਿ ਆਲਰੇਡੀ ਮੇਰੇ ਤੋਂ ਬੋਲ ਨਹੀਂ ਹੁੰਦਾ। ਟਰੈਕ ਕਰਕੇ ਸਿੱਧਾ ਬਾਈਕ ਤੇ ਜਾਣਾ ਮਤਲਬ ਕਿ ਬਹੁਤ ਧੱਕਾ, ਧੱਕਾ ਨਹੀਂ ਬਾਹਲਾ ਹੀ ਧੱਕਾ ਆ, ਕਿਉਂਕਿ ਇਹ ਕਾਫੀ ਟਾਈਮ ਦੇ ਆਏ ਸੀਗੇ, ਰੈਸਟ ਮਿਲ ਗਈ ਬੋਡੀ ਨੂੰ। ਹੁਣ ਅਸੀਂ ਤਾਂ ਚੜ੍ਹੇ ਆ ਉਤਰੇ ਆ, ਬੁਖਾਰ ਉੱਤੋਂ ਹੈਗਾ ਆ। ਹੇਮਕੁੰਡ ਯਾਤਰਾ ਤੇ ਕਾਫੀ ਸਪਲੈਂਡਰ ਬਹੁਤ ਜਾਣੇ ਲੈ ਕੇ ਆਏ ਆ, ਬਹੁਤ ਜਾਣੇ ਆਪਣੇ ਪੰਜਾਬ ਏਰੀਏ ਤੋਂ ਪਲੈਟੀਨਾ ਸਪਲੈਂਡਰ ਬਹੁਤ ਜਾਣੇ ਲੈ ਕੇ ਆਏ ਆ।
ਸੁਪਰ ਬਾਈਕਾਂ ਦੀਆਂ ਗੱਲ ਕਰੀਏ, ਕੋਈ ਟਾਮੀਆਂ ਨਹੀਂ ਤਾਂ ਨਹੀਂ, ਸਾਰੇ ਜਣੇ 100 ਸੀਸੀ ਬਾਈਕਾਂ ਹੀ ਲੈ ਕੇ ਆਏ, 110, 100, 125। ਮੈਂ ਜਾਂਦੀਆਂ ਯਾਰ ਸਾਰੀਆਂ ਬਾਈਕਾਂ, ਬਸ ਸਰਵਿਸ ਸੁਰਵਿਸ ਕਰਾਓ, ਵਧੀਆ ਚਲਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਹੂੜ ਮੱਤ ਨਾ ਕਰੋ। ਇੱਥੋਂ ਹੁਣੀ ਆਪਾਂ ਚੜ੍ਹ ਕੇ ਗਏ ਸੀ ਹੋਟਲ ਵੱਲੋਂ, 12 ਕਿਲੋਮੀਟਰ ਆਪਾਂ ਕੰਪਲੀਟ ਕਰ ਲਿਆ ਤੇ ਸਿੱਧਾ ਹੀ ਜਾਂਦਾ Govind Ghat ਵੱਲ ਨੂੰ, ਮਤਲਬ ਕਿ ਹੇਮਕੁੰਟ ਸਾਹਿਬ ਵੱਲ ਨੂੰ ਟਰੈਕ ਜਾਂਦਾ ਇੱਧਰ ਦੀ, ਤੇ ਉੱਪਰਲਾ ਰੋਡ ਜਾਂਦਾ ਸਿੱਧਾ ਹੀ ਬਦਰੀਨਾਥ ਵੱਲ, ਮਾਨਾ ਵਿਲੇਜ। ਤਕਰੀਬਨ ਇੱਥੋਂ 25 ਕਿਲੋਮੀਟਰ ਦੂਰ ਆ ਮਾਨਾ ਵਿਲੇਜ ਤੇ 20 ਕਿਲੋਮੀਟਰ ਦੂਰ ਹੋਣਾ ਬਦਰੀਨਾਥ। ਇੱਧਰੋਂ ਦੀ ਵੀ ਆਪਾਂ Hemkund Sahib Govind Ghat ਪੁਲਨਾ ਪਿੰਡ ਵੱਲ ਨੂੰ ਜਾ ਸਕਦੇ ਹਾਂ, ਕਿਉਂਕਿ ਉੱਦਣ ਅਸੀਂ ਹੋਟਲ ਲੱਭਦੇ ਲੱਭਦੇ ਇੱਧਰ ਦੀ ਹੀ ਆਏ ਸੀ, ਵੀ ਆਹ ਸੜਕ ਰਾਹੀਂ ਬੈਕ, ਆਹ ਸੜਕ ਰਾਹੀਂ ਪਿੱਛੇ ਗਏ ਸੀਗੇ ਤੇ ਸਾਨੂੰ ਹੋਟਲ ਮਿਲਿਆ ਨਹੀਂ ਤੇ ਅਸੀਂ ਫੇਰ 12 ਕਿਲੋਮੀਟਰ ਪਿੱਛੇ ਗਏ। ਜੀ ਚੈਕਿੰਗ।
है यात्रा पास है आप लोगों का?
हाँ, यात्रा ऑनलाइन करवाई थी रजिस्ट्रेशन। हाँ।
ओ भाई, ओ भाई, इनका कर देना चेक।
एक मिनट।
है
रजिस्ट्रेशन ऑनलाइन की थी।
ऑनलाइन है?
हाँ।
चेक करवा दो।
Thank you दीदी, <laughs> thank you. हाँ।
लग रही है।
<laughs>
सींग वाले भैया, हम मिलेंगे, हाँ।
बद्रीनाथ जा रहे हो?
हाँ, बद्रीनाथ। दिखा दे, मैं उत्तराखंड वाली पे आई ਸੀ ਰਜਿਸਟ੍ਰੇਸ਼ਨ।
ये तो मेरा ही है।
ਹਾਂ, ਦਿਖਾ ਦੇ, ਇੱਕ ਦਿਖਾ ਦੇ, ਕੋਈ ਗੱਲ ਨਹੀਂ। ਓਕੇ ਜੀ। ਲਓ ਜੀ, ਰਜਿਸਟ੍ਰੇਸ਼ਨ ਵੀ ਦੇਖਦੇ ਆ, ਇਸ ਲਈ ਕਰਵਾ ਕੇ ਆਓ ਤੇ ਫਾਇਦਾ, ਨਹੀਂ ਤਾਂ ਅੱਗੇ ਨਹੀਂ ਲੰਘਣ ਦੇਣਾ। ਦੇਖੋ ਗੱਡੀਆਂ ਦੇ ਰਸ਼ ਕਿੰਨਾ, ਜੇ ਨਾ ਕਰਵਾਈ ਹੁੰਦੀ ਫਿਰ ਆਪਾਂ ਰਹਿ ਜਾਣਾ ਸੀ। ਹੁਣ ਮੇਰੇ ਕੋਲ ਬੋਲ ਨਹੀਂ ਹੁੰਦਾ, ਮੈਂ ਬੰਦ ਕਰਨ ਲੱਗਾ ਕੈਮਰਾ। ਆਹ ਦੇਖੋ ਲੈਂਡਸਲਾਈਡ, ਮੀਂਹ ਨਾਲ ਡਿੱਗੀ ਹੈ ਨਾ ਖੱਡ ਜੀ। ਹਾਂ। ਉਹ ਪੁਲਿਸ ਵਾਲਾ ਵੀਰ ਵੀ ਸੈਂਗੀ ਦੇਖਦਾ। ਕਾਫੀ ਉੱਪਰੋਂ ਡਿੱਗੀ ਹੈ ਨਾ। ਆਹ ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ ਪਾਣੀ ਦਾ ਵਹਾਅ। ਬਸ ਮੀਂਹ ਮੂੰਹ ਨਾ ਤੇਜ਼ ਆਵੇ, ਇੱਧਰ ਥੋੜ੍ਹੇ ਚਾਂਸਸ ਜ਼ਿਆਦਾ ਹੁੰਦੇ ਆ ਲੈਂਡਸਲਾਈਡ, ਮਤਲਬ ਕਿ ਪਹਾੜੀਆਂ ਪਹੂੜੀਆਂ ਡਿੱਗਣ ਦੇ। ਬਦਰੀਨਾਥ ਇੱਥੋਂ ਰਹਿ ਗਿਆ ਆ 9 ਕਿਲੋਮੀਟਰ ਦੂਰੀ ਤੇ, ਤੇ ਮਾਨਾ 13 ਕਿਲੋਮੀਟਰ। ਬੋਲ ਵੀ ਮੇਰੇ ਕੋਲ ਕਿਸ਼ਤਾ 'ਚ ਹੁੰਦਾ ਆ। ਲਓ ਜੀ, ਆਪਾਂ ਬਦਰੀਨਾਥ ਪਹੁੰਚ ਗਏ।
पार्किंग सर कहाँ है? नहीं, हमने तो वहाँ माथा टेक के वापस जाना है। ठीक है, ठीक है, यहाँ लगा दें। ठीक है, ठीक है। सामान ऐसे रहने देते हैं यहाँ पे सामान। ਇੱਥੇ ਲਗਾ ਦੋ। ਬਾਈਕਾਂ ਆਪਾਂ ਪਾਰਕ ਵਿੱਚ ਲਗਾ ਦਿੱਤੀਆਂ ਤੇ ਹੁਣ ਆਪਾਂ ਚੱਲੇ ਮੰਦਿਰ ਦਰਸ਼ਨ ਕਰਨ, ਕਿਉਂਕਿ ਬੋਲ ਨਹੀਂ ਹੁੰਦਾ, ਆਵਾਜ਼ ਪਤਾ ਨਹੀਂ ਕਿੱਦਾਂ ਦੀ ਆਉਂਦੀ ਹੋਣੀ ਮੇਰੀ। ਹੁਣ ਹਾਰ ਗਏ ਸੀ, ਇੱਥੇ ਜਾ ਗਏ ਆ, ਮੰਦਿਰ ਨੂੰ ਜਾ ਰਹੇ ਸੀਗੇ ਤੇ ਆਪਣੇ ਸਨੀ ਭਾਜੀ ਹੁਣੀ ਤੇ ਮੋਹਿਤ ਹੁਣੀ ਉੱਧਰੋਂ ਆਏ ਤੇ ਕਹਿੰਦੇ ਰਸ਼ ਬਹੁਤ ਜ਼ਿਆਦਾ। ਕਿੰਨਾ ਕੁ ਰਸ਼ ਆ? ਬੜਾ ਜ਼ਿਆਦਾ ਰਸ਼, ਰਸ਼ ਜ਼ਿਆਦਾ।
11 ਵਜੇ ਤੱਕ ਵਾਰੀ ਆਉਣੀ ਜੇ।
ਬੜੀ ਲੰਬੀ ਲਾਈਨ ਲੱਗੀ, 2-2.5 ਘੰਟੇ ਰਾਹ ਉਹਨਾਂ ਲਾਈਨ 'ਚ।
ਹਾਂ।
ਸਵੇਰ ਨੂੰ ਕਹਿੰਦੇ 3 ਵਜੇ ਆਈਓ, ਸਾਨੂੰ ਰਸਤੇ 'ਚ ਮੋੜ ਲਿਆ, ਕਹਿੰਦੇ ਵੀ ਰਹਿਣ ਦਿਓ, ਵੀ ਅੱਜ ਆਪਾਂ ਇੱਥੇ ਸਟੇ ਕਰਦੇ ਆ ਤੇ ਸਵੇਰ ਨੂੰ ਤੜਕੇ ਜਾਂ ਰਾਤ ਨੂੰ ਫਰੈਸ਼ ਹੋ ਕੇ ਆਵਾਂਗੇ ਕਹਿੰਦੇ ਘਰੇ। ਬਾਕੀ ਦੇਖ ਲੈਂਦੇ ਆ, ਰੂਮ ਪੁੱਛਣ ਗਏ ਆ, ਉਸ ਤੋਂ ਬਾਅਦ ਦੇਖਦੇ ਕੀ ਬਣਦਾ ਸਾਡਾ।